ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ। ਗੱਡੀਆਂ ਪਹੁੰਚ ਗਈਆਂ, ਇੱਕ ਹਰ ਤੀਹ ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਦੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ, ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਜੇ ਕੈਮਰੇ ਤੋਂ ਬਿਨਾਂ ਇੱਧਰ ਉੱਧਰ ਹੋ ਕੇ ਚਲਾਨ ਕੱਟਿਆ ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ, ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੋਇਆ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ। ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜੇ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ। ਜੇ ਸਾਢੇ ਕੁ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ। ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ, ਇਸ ਗੱਲੋਂ ਬੇਫਿਕਰ ਹੋ ਜਿਓ। ਜੇ ਸੱਤ ਸੌ ਚੋਂ ਤੁਹਾਡੇ ਛੇ ਸੌ ਅੱਸੀ ਆ ਗਏ, ਇਸ ਗੱਲੋਂ ਬੇਫਿਕਰ ਹੋ ਜਿਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ, ਛੇ ਸੌ ਅੱਸੀ ਵਾਲਾ ਰਹਿ ਜਾਊਗਾ ਤੇ ਛੇ ਸੌ ਚਾਲੀ ਵਾਲਾ ਨੌਕਰੀ ਲੈ ਜਾਊਗਾ। ਇਹ ਕੰਮ ਨਹੀਂ, ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ, ਭਾਈ ਆ ਜਾ, ਤੇਰੀ ਨੌਕਰੀ ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ ਤੇਰਾ। ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਬੋਲਾਂ ਹਿੰਦੀ ਉਰਦੂ ਵੀ ਸਮਝਦਾ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ। ਮਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ ਉੱਥੇ ਵੀ ਜਾਣਾ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ, ਸੜਕ ਸੁਰੱਖਿਆ ਹਰੇਕ ਸੜਕ ਤੇ ਹੋਊਗੀ, ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਸੋ ਇਹ ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ ਕਾਂਗਰਸ ਦਾ ਵੱਡਾ ਲੀਡਰ ਸੜਕ ਹਾਦਸੇ 'ਚ ਮਾਰੇ ਗਏ। ਜਸਪਾਲ ਭੱਟੀ ਬਹੁਤ ਵੱਡੇ ਕਲਾਕਾਰ ਸੜਕ ਹਾਦਸੇ 'ਚ ਮਾਰੇ ਗਏ। ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ, ਕਿੰਨੇ ਸਿੰਗਰ, ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਦੂਜਾ, ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ, ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ ਉੱਥੇ ਵੀ ਜਾਣਾ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ, ਸੜਕ ਸੁਰੱਖਿਆ ਹਰੇਕ ਸੜਕ ਤੇ ਹੋਊਗੀ, ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ, ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ, ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ ਦੀ। ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ। ਆਮ ਤੌਰ ਤੇ ਸਰਕਾਰਾਂ ਇਹੋ ਜਿਹੇ ਕੰਮਾਂ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ, ਕੱਲੀਆਂ ਵੋਟਾਂ ਤੱਕ ਮਤਲਬ ਰੱਖਦੇ ਨੇ। ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰੇ, ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ, ਹੁਣ ਵੱਧ ਰਹੇ ਨੇ ਹੋਰ, ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ, ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ, ਸਪੀਡ ਦੇ ਵੀ ਸ਼ੌਕੀਨ। ਸੋ ਉਹਦੇ ਚ ਫਿਰ ਕਿਤੇ ਨਾ ਕਿਤੇ ਘਰ ਪੱਟੇ ਜਾਂਦੇ ਨੇ। ਤੁਸੀਂ ਦੇਖ ਲਓ, ਤੁਸੀਂ ਵੀ ਬਹੁਤ ਵਾਰੀ ਗਏ ਹੋਵੋਗੇ, ਜਿਹੜੀ ਦੁਨੀਆ ਕੈਮਰਿਆਂ ਦੇ ਥਰੂ, ਪ੍ਰੈਸ ਦੇ ਥਰੂ ਮੈਨੂੰ ਸੁਣ ਰਹੀ ਹੈ, ਉਹਨਾਂ ਦਾ ਵੀ ਤਜਰਬਾ ਹੋਇਆ ਹੀ ਹੋਣਾ। ਚੰਗੇ ਭਲੇ ਜਾਂਦੇ ਹੁੰਦੇ ਆ, ਜੀਰਕਪੁਰ ਜਾ ਕੇ ਜਾਂ ਖਰੜ ਕੋਲੇ ਜਾ ਕੇ ਡਰਾਈਵਰ ਦੇ ਹੱਥ ਕੰਬਣ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ, ਵੀ ਕੋਈ ਨਾ ਕੋਈ ਗਲਤੀ ਮੈਥੋਂ ਹੋਊਗੀ ਹੁਣ। ਉਹ ਇਸੇ ਚੱਕਰ 'ਚ ਕਰ ਵੀ ਲੈਂਦਾ ਉਹ। ਕਈ ਤਾਂ ਡਰਾਈਵਰ ਇਦਾਂ ਦੇ ਨੇ, ਕਹਿੰਦੇ ਮੁਹਾਲੀ ਛੱਡ ਕੇ ਜਾਵਾਂਗੇ ਜੀ, ਉਦੋਂ ਅੱਗੇ ਤੁਸੀਂ ਆਪਦਾ ਹੋਰ ਕਰ ਲਿਓ, ਸਾਥੋਂ ਚੰਡੀਗੜ੍ਹ 'ਚ ਨਹੀਂ ਵੜਿਆ ਜਾਂਦਾ। ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਹੈਗਾ ਕੋਈ ਮਾਰਦੀ ਕੁੱਟਦੀ ਜਾਂ ਕੋਈ ਕੋਈ ਬਹੁਤਾ ਜ਼ਿਆਦਾ, ਉਹ ਸਿਰਫ ਇਹ ਹੈ ਕਿ ਡਿਸਪਲਿਨ ਨਾਲ ਗੱਡੀ ਚਲਾਉਣ ਵਾਲੇ ਨੂੰ ਜਿਹੜਾ ਉਹ ਐਪਰੀਸ਼ੀਏਟ ਕਰਦੇ ਆ। ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ, ਉਹਨੂੰ ਛੱਡਦੇ ਨਹੀਂ, ਉਹ ਉਹਦਾ ਚਲਾਨ ਕਰਦੇ ਆ। ਸੋ ਇਹ ਇਹ ਸੋਚ ਲੈ ਕੇ ਅਸੀਂ ਐਸਐਸਐਫ ਬਣਾਈ ਹੈ ਔਰ ਐਸਐਸਐਫ ਦਾ ਟ੍ਰੇਨਿੰਗ ਹੋ ਗਈ, ਕਪੂਰਥਲੇ ਟ੍ਰੇਨਿੰਗ ਹੋਈ ਹੈ, ਗੱਡੀਆਂ ਪਹੁੰਚ ਗਈਆਂ। ਇੱਕ ਹਰ ਤੀਹ ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ, ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ। ਠੀਕ ਹੈ, ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ, ਭੋਗ ਤੱਕ ਆ ਜਾਂਦੇ ਨੇ, ਬਾਅਦ ਚ ਆ ਜਾਂਦੇ ਨੇ, ਮੁੜ ਕੇ ਝੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ। ਸੋ ਇਹ ਇਹਦਾ ਨਾਂ ਹੀ ਬੁਰਾ ਐਕਸੀਡੈਂਟ ਦਾ। ਸੋ ਆਪਾਂ ਹੁਣ ਪੰਜਾਬ 'ਚ, ਪੰਜਾਬ ਜਿਹੜਾ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਹੈ, ਆਪਾਂ ਇਹਨਾਂ ਕੰਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ। ਆਪਾਂ ਪੰਜਾਬ ਨੂੰ ਸਭ ਤੋਂ ਸੇਫੈਸਟ ਸਟੇਟ ਬਣਾਉਣਾ ਹੈ, ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ। ਦੁਨੀਆ ਆਉਂਦੀ ਹੈ, ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੰਘਦੇ, ਇੱਕ ਲੱਖ ਬੰਦਾ ਤਾਂ ਕੱਲ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਜਾਂਦਾ ਹੈ, ਜਲਿਆਂਵਾਲਾ ਬਾਗ ਦੇਖਣ ਜਾਂਦਾ, ਦੁਰਗਿਆਣਾ ਮੰਦਿਰ ਮੱਥਾ ਟੇਕਣ ਜਾਂਦੇ ਆ, ਬਾਗਾ ਬਾਰਡਰ ਦੇਖਣ ਜਾਂਦੇ ਆ, ਕੱਲਾ ਇੱਕ ਲੱਖ ਪਰ ਡੇ ਇੱਥੋਂ ਦੀ ਲੰਘਦੇ ਹੋ।
ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ ਚ ਆਏ ਆ, ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ, ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ। ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਛ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇਧਰ ਉਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। ਔਰ ਨਾਲ ਇਹ ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ, ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲੇ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੁੰਦਾ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ ਹੀ, ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜਾਏ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ, ਫਰਜ਼ ਕਰ ਲਓ ਪੰਜ ਨੰਬਰ ਹੋਣ। ਕੈਨੇਡਾ ਅਮਰੀਕਾ 'ਚ ਇਦਾਂ ਹੀ ਹੈ, ਪੁਆਇੰਟ ਨੇ। ਜੇ ਸਾਢੇ ਕੁ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ, ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ। ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ। ਬੰਦਾ ਗਿਆ, ਆਪਣੇ ਬੰਦਾ ਸੀਗਾ ਨੌਕਰੀ ਲੈਣ, ਸਭ ਕੁਝ ਠੀਕ ਸੀ, ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ। ਉਹ ਕਹਿੰਦੇ ਜੀ okay, everything is okay, only last thing, can I have your licence please? Licence ਲਿਆ, ਨੌਕਰੀ ਮਿਲਣ ਲੱਗੀ ਹੈ, ਬਸ ਕੱਲਾ ਲਾਇਸੈਂਸ ਦੇਖਣਾ। ਲਾਇਸੈਂਸ ਨੂੰ ਸਵਾਈਪ ਕੀਤਾ, ਓ ਮਾਈ ਗॉड, ਕਹਿੰਦੇ you are not a good driver.
ਤੇਰੇ ਤਾਂ ਲਾਇਸੈਂਸ ਚੋਂ ਨੰਬਰ ਬਹੁਤ ਕੱਟੇ ਹੋਏ ਨੇ, ਤੈਨੂੰ ਚਲਾਨ ਬਹੁਤ ਹੋਏ ਹੋਏ ਨੇ, ਸੋ ਸੌਰੀ, ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ। ਉਹ ਕੀ ਉਹ ਕੀ ਕਹਿੰਦੇ ਨੇ? ਉਹਨਾਂ ਨੇ ਸਾਈਕੋਲੋਜੀ ਜਿਹੜੀ ਸਾਈਕੋਲੋਜੀਕਲੀ ਕੀ ਪੜ੍ਹਿਆ ਹੋਇਆ, ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ, ਜਿਹੋ ਜਿਹਾ ਵਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ, ਉਹੀ ਵਤੀਰਾ ਉਹਦਾ ਦਫ਼ਤਰ 'ਚ ਹੁੰਦਾ। ਜੇ ਗੱਡੀ 'ਚ ਕਾਹਲੀ ਕਰਦਾ, ਦਫ਼ਤਰ 'ਚ ਵੀ ਕਾਹਲੀ ਕਰੂ। ਜੇ ਗੱਡੀ 'ਚ ਗਲਤ, ਸੜਕ ਤੇ ਗਲਤ ਉਹ ਕਰਦਾ ਓਵਰਟੇਕ, ਇਹਦਾ ਮਤਲਬ ਦਫ਼ਤਰ 'ਚ ਵੀ ਕੋਈ ਨਾ ਕੋਈ ਪੰਗਾ ਪਾਊ ਉਹ, ਕਿਉਂਕਿ ਉਹਦੇ ਸੁਭਾਅ 'ਚ ਕਾਹਲੀ ਹੈ ਜਾਂ ਗਲਤੀਆਂ ਨੇ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ 'ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਦੇ ਹੋ, ਚਲਾਨ ਕੱਟਿਆ ਜਾਂਦਾ, ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲੱਤ ਮਾਰ ਰਹੇ ਹੋ। ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ। ਤਾਂ ਹੀ ਹੁੰਦਾ ਫਿਰ ਚਾਲੀ ਚਾਲੀ ਲੱਖ ਚੱਕੀ ਫਿਰਦੇ ਆ, ਮਾਂ ਦੀਆਂ ਬਾਲੀਆਂ ਵੇਚ ਕੇ, ਪਿਓ ਦੇ ਜ਼ਮੀਨ ਵੇਚ ਕੇ, ਚਲੋ ਅਮਰੀਕਾ, ਚਲੋ ਕੈਨੇਡਾ। ਕਿਉਂਕਿ ਡਿਸਪਲਿਨ ਹੈ ਉਹਨਾਂ ਕੋਲੇ। ਹੋਰ ਕੀ ਹੈ? ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ, ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ, ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ ਛੇ ਛੇ ਮਹੀਨੇ। ਜਾਂਦੇ ਕਿਉਂ? ਡਿਸਪਲਿਨ ਹੈ। ਮੰਤਰੀ ਹੈ ਚਾਹੇ ਸੰਤਰੀ ਹੈ, ਇੱਕੋ ਜਿਹਾ ਚਲਾਨ ਹੈ। ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ। ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ, ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲ ਬੱਤੀ ਜਾਊਂ, ਮੈਨੂੰ ਕਿਵੇਂ ਹਟਾ ਲਓਗੇ, ਮੈਂ ਪੋਚੇ ਲਾਉਣਾ ਉੱਥੇ। ਸੋ ਇਹ ਕਲਚਰ, ਸਿਫਾਰਸ਼ ਕਲਚਰ, ਇਹ ਬੰਦ ਹੈ, ਇਹ ਹੁਣ ਬੰਦ ਹੈ। ਬਸ ਜਿੰਨਾ ਕੁ ਰਹਿ ਗਿਆ ਥੋੜਾ ਬਹੁਤ ਰਹਿ ਗਿਆ, ਉਹ ਵੀ ਬੰਦ ਹੋ ਜਾਊਗਾ। ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ। ਸਾਡੀਆਂ ਧੀਆਂ, ਮਾਈ ਭਾਗੋ ਵਾਲੀ ਜਿਹੜੀ ਕੱਲ ਝਾਕੀ ਸੀ ਉਹ 'ਚ ਵੀ ਮੈਂ ਗੱਲ ਕੀਤੀ ਸੀ, ਸਾਡੀਆਂ ਭੈਣਾਂ ਅਫਸਰ ਬਣ ਰਹੀਆਂ ਨੇ, ਜੱਜ ਬਣ ਰਹੀਆਂ ਨੇ, ਵਕੀਲ ਬਣ ਰਹੀਆਂ ਨੇ, ਪਟਵਾਰੀ ਬਣ ਰਹੀਆਂ ਨੇ, ਸਬ ਇੰਸਪੈਕਟਰ ਲੱਗੀਆਂ। ਇੱਥੇ ਹੀ ਫਾਰੂਕੀ ਸਾਹਿਬ ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀ, ਇੱਥੇ ਹੀ ਜਦੋਂ ਲੜਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ, ਕਿੰਨੀ ਖੁਸ਼ੀ ਤੇ ਕਿੰਨਾ ਨੱਚ ਰਹੇ ਸੀ ਬੱਚੇ। ਇਹ ਖੁਸ਼ੀਆਂ, ਹੱਸਣ ਖੇਡਣ ਮਨ ਕਾ ਚਾਉ, ਗੁਰਬਾਣੀ 'ਚ ਲਿਖਿਆ, ਇਹ ਖੁਸ਼ੀਆਂ ਲੈ ਕੇ ਆਉਣੀਆਂ ਨੇ। ਹਰ ਇੱਕ ਦੇ ਘਰੇ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ। ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ। ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ, ਪ੍ਰਮਾਤਮਾ ਕਰੇ ਵਿੱਦਿਆ ਦਾ ਚਾਨਣ, ਪ੍ਰਮਾਤਮਾ ਕਰੇ ਤਰੱਕੀਆਂ ਦੇ ਦੀਵੇ ਹਰ ਘਰ 'ਚ ਬਲਣ। ਪੜ੍ਹੋ, ਪੜ੍ਹ ਕੇ ਨੰਬਰ ਲੈ ਲਓ, ਇਸ ਗੱਲੋਂ ਬੇਫਿਕਰ ਹੋ ਜਿਓ ਜੇ ਸੱਤ ਸੌ ਚੋਂ ਤੁਹਾਡੇ ਛੇ ਸੌ ਅੱਸੀ ਆ ਗਏ, ਇਸ ਗੱਲੋਂ ਬੇਫਿਕਰ ਹੋ ਜਿਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ, ਛੇ ਸੌ ਅੱਸੀ ਵਾਲਾ ਰਹਿ ਜਾਊਗਾ ਤੇ ਛੇ ਸੌ ਚਾਲੀ ਵਾਲਾ ਨੌਕਰੀ ਲੈ ਜਾਊਗਾ। ਇਹ ਕੰਮ ਨਹੀਂ, ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ, ਭਾਈ ਆ ਜਾ, ਤੇਰੀ ਨੌਕਰੀ, ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ।
ਸੋ ਇਹ ਸੋਚ ਤੇ ਚੱਲਦੇ ਆ। ਡਿਊਟੀ ਦੌਰਾਨ ਕਈ ਵਾਰੀ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ। ਮੈਂ ਪਰਸੋਂ ਹੀ ਗਿਆ ਸੀਗਾ ਰਾਮਗੜ੍ਹ ਸਰਦਾਰਾਂ ਪਿੰਡ ਹੈ ਖੰਨੇ ਕੋਲੇ, ਅਗਨੀਵੀਰ ਸਾਡਾ ਮੁੰਡਾ ਸ਼ਹੀਦ ਹੋ ਗਿਆ। ਇੱਕ ਕਰੋੜ ਰੁਪਈਆ ਅਸੀਂ ਕੋਈ ਕੀਮਤ ਨਹੀਂ ਪਾਉਂਦੇ ਉਹਦੀ ਜਾਨ ਦੀ, ਉਹ ਤਾਂ ਕੋਈ ਅਰਬਾਂ ਖਰਬਾਂ 'ਚ ਨਹੀਂ ਪਾ ਸਕਦਾ, ਪਰ ਉਹਦੇ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, ਡੇਢ ਕਰੋੜ ਰੁਪਈਆ ਭਾਰਤੀ ਫੌਜ ਵੱਲੋਂ ਤੇ ਬਾਕੀ ਸਹੂਲਤਾਂ, ਪਰਿਵਾਰ 'ਚ ਇੱਕ ਨੌਕਰੀ। ਔਰ ਨੌਕਰੀ ਵੀ ਛੇ ਭੈਣਾਂ ਦਾ ਇੱਕ ਭਾਈ ਸੀਗਾ, ਛੇ ਦੀਆਂ ਛੇ ਬੈਠੀਆਂ ਸੀ ਕੱਲ ਮੇਰੇ ਸਾਹਮਣੇ ਪਰਸੋਂ। ਮੈਂ ਕਿਹਾ ਜੀ ਨੌਕਰੀ ਇੱਕ ਮਿਲਣੀ ਹੈ ਦੱਸੋ, ਕਹਿੰਦੇ ਛੋਟੀ ਹੈ ਜੀ, ਬੀ ਏ ਟੂ ਚ ਹੈ ਹਜੇ। ਮੈਂ ਕਿਹਾ ਵੀ ਜੇ ਉਹ ਜਿਹਦਾ ਅੱਜ ਹੀ ਤੁਸੀਂ ਕਾਹਲੀ ਕਰ ਦੋ ਕਰੋਗੇ ਤਾਂ ਅੱਜ ਹੀ ਨੌਕਰੀ ਮਿਲੂਗੀ, ਉਹ ਪਲੱਸ ਟੂ ਦੇ ਬੇਸ ਤੇ ਮਿਲੂਗੀ, ਨੌਕਰੀ ਛੋਟੀ ਮਿਲੂਗੀ। ਇੱਕ ਕੰਮ ਕਰਦੇ ਹਾਂ, ਅਸੀਂ ਰਿਜ਼ਰਵ ਰੱਖ ਲੈਂਦੇ ਹਾਂ ਤੇ ਪੜ੍ਹਾਈ ਵੀ ਅਸੀਂ ਬੀ ਏ ਟੂ ਤੋਂ ਬੀ ਏ ਫਾਈਨਲ ਕਰਨ ਤੱਕ, ਗ੍ਰੈਜੂਏਸ਼ਨ ਕਰਨ ਤੱਕ ਅਸੀਂ ਸਾਰਾ ਖਰਚਾ ਵੀ ਅਸੀਂ ਕਰਾਂਗੇ। ਇਹਨੂੰ ਇਹਨੂੰ ਗ੍ਰੈਜੂਏਸ਼ਨ ਕਰਾ ਲਓ, ਨੌਕਰੀ ਵਧੀਆ ਮਿਲ ਜਾਊਗੀ। ਸੋ ਅਗਲੇ ਸਾਲ ਉਹਨੂੰ ਨੌਕਰੀ ਦੇ ਦਾਂਗੇ। ਕਿਉਂਕਿ ਜੇ ਅਸੀਂ ਪੁਲਿਸ ਵਾਲਿਆਂ ਦੇ ਤੇ ਫੌਜੀਆਂ ਦੇ ਪਰਿਵਾਰਾਂ ਦਾ ਹਾਲ ਨਹੀਂ ਪੁੱਛਾਂਗੇ ਤਾਂ ਦੁਬਾਰਾ ਕਿਸੇ ਨੇ ਭਰਤੀ ਹੋਣ ਦੀ ਹਿੰਮਤ ਨਹੀਂ ਕਰਨੀ। ਜੇ ਅਸੀਂ ਪਰਿਵਾਰਾਂ ਨੂੰ ਮਾਨ ਸਨਮਾਨ ਦੇਵਾਂਗੇ, ਬਾਕੀ ਹੌਸਲਾ ਵੀ ਵਧੂਗਾ, ਯਾਰ ਹਾਂ ਸਾਡੇ ਮਗਰ ਹੈਗਾ ਕੋਈ। ਸਾਨੂੰ ਸਾਨੂੰ ਤੁਹਾਡੇ ਵਾਸਤੇ ਕਿੰਨਾ ਸੋਹਣਾ ਪ੍ਰੋਗਰਾਮ ਸ਼ੁਰੂ ਕੀਤਾ, ਹਰ ਸਾਲ ਹੋਇਆ ਕਰੂਗਾ। ਇੱਥੇ ਹੀ ਕੀਤਾ ਸੀ ਆਪਾਂ ਗੁਲਦਸਤਾ, ਕਿਉਂਕਿ ਮੈਂ ਸਮਝਦਾ ਕਿ ਤੁਸੀਂ ਦੇਖੋ, ਤੁਸੀਂ ਵੀ ਇਨਸਾਨ ਹੋ। ਸਾਰਾ ਦਿਨ ਜਲੰਧਰ ਵਾਲੇ ਚੌਂਕ 'ਚ ਖੜੇ, ਸਾਰਾ ਧੂੰਆਂ ਅੰਦਰ, ਮਿੱਟੀ ਅੰਦਰ, ਸ਼ਾਮ ਤੱਕ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਸਾਨੂੰ ਸ਼੍ਰੀਮਾਨ ਜੀ ਕਿਹਾ ਕਰੋ। ਤੁਸੀਂ ਵੀ ਤਾਂ ਬੰਦੇ ਹੀ ਹੋ, ਤੁਸੀਂ ਵੀ ਤਾਂ ਸਾਡੇ ਧੀਆਂ ਪੁੱਤ ਹੋ, ਤੁਸੀਂ ਵੀ ਇਨਸਾਨ ਹੋ। ਤੁਸੀਂ ਰੋਬੋਟ ਨਹੀਂ ਹੈਗੇ, ਤੁਸੀਂ ਕੰਪਿਊਟਰ ਵੀ ਨਹੀਂ ਹੈਗੇ, ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰੋਬੋਟ ਦੇ ਦਿੱਤੇ ਜਾਣ ਤਾਂ ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਸਕਦੇ ਹੋ, ਇੰਨਾ ਮੈਨੂੰ ਪਤਾ ਪੰਜਾਬ ਪੁਲਿਸ ਬਾਰੇ। ਸੋ ਇੱਕ ਨਵੀਂ ਕਿਸਮ ਦਾ ਇੱਕ ਆਗਾਜ਼ ਹੋ ਰਿਹਾ ਅੱਜ। ਔਰ ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਪਾਤਰ ਸਾਹਿਬ ਦਾ ਸ਼ੇਰ ਹੈ। ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ। ਜੋ ਕੁਝ ਬਣਾਤਾ ਇਹ ਤੋਂ ਵੱਡਾ ਕੁਝ ਹੈ ਹੀ ਨਹੀਂ। ਸਾਢੇ ਸਤਾਰਾਂ ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ ਪੰਜਾਬੀਆਂ ਨੇ। ਆ ਹੁਣ ਦੋ ਹਜ਼ਾਰ ਬਾਈ 'ਚ ਐਡੀ ਵੱਡੀ ਜ਼ਿੰਮੇਵਾਰੀ, ਦੋ ਹਜ਼ਾਰ ਚੌਦਾਂ 'ਚ ਦੇਸ਼ ਦੇ ਪੰਜ ਸੌ ਤਰਤਾਲੀ ਲੋਕਾਂ 'ਚ ਸ਼ਾਮਲ ਕਰਤਾ ਪਾਰਲੀਮੈਂਟ ਭੇਜ ਕੇ। ਹੋਰ ਕੀ ਕਰੀਏ ਜੀ ਫਿਰ ਹੁਣ? ਸੋ ਸੁੱਖ ਵੇਲੇ ਸ਼ੁਕਰਾਨਾ ਪ੍ਰਮਾਤਮਾ ਦਾ, ਬਹੁਤ ਬਹੁਤ ਧੰਨਵਾਦ ਕਿ ਇਹੋ ਜਿਹਾ ਮੌਕਾ ਦਿੱਤਾ ਹੈ ਕਿ ਭਾਈ ਪੰਜਾਬ ਨੂੰ ਠੀਕ ਕਰ ਲਓ। ਧਰਤੀ ਗੁਰੂਆਂ ਦੀ ਹੈ, ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ, ਧਰਤੀ ਸ਼ਹੀਦਾਂ ਦੀ ਹੈ, ਸ਼ਾਇਰਾਂ ਦੀ ਹੈ, ਧਰਤੀ ਫਕੀਰਾਂ ਦੀ ਹੈ। ਇਦੋਂ ਵੱਧ ਹੋਰ ਕੀ ਮਿਲ ਸਕਦਾ ਕਿ ਤੁਹਾਨੂੰ ਉਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲ ਜੇ। ਸੋ ਸੱਚੇ ਦਿਲੋਂ ਪੰਜਾਬ ਵਾਸਤੇ ਖੜਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ, ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ, ਹਰ ਰੋਜ਼ ਪੁੰਨ ਤਾਂ ਖੱਟ ਕੇ ਆਓਗੇ। ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹਾਲਾਤ, ਭਾਈ ਭਾਈ ਦਾ ਵੈਰੀ ਹੈ, ਸਕਿਆਂ ਚਾਚਿਆਂ ਤਾਇਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ, ਖੂਨ ਚਿੱਟਾ ਹੋ ਗਿਆ, ਲਾਲਚ ਵੱਧ ਗਏ। ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕਿ ਗੱਡੀ ਮੂਹਰੇ ਕਦੇ ਘੁੱਗੀ ਵੀ ਆ ਜੇ ਨਾ, ਅਸੀਂ ਤਾਂ ਦੋ ਮਿੰਟ ਉੱਥੇ ਖੜ ਕੇ ਵੀ ਮੌਨ ਮੌਨ ਧਾਰ ਲੈਂਦੇ ਆ ਯਾਰ ਕਿ ਯਾਰ ਪੰਛੀ ਸੀ, ਜਨੌਰ ਸੀ, ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹ ਆਲ੍ਹਣੇ ਚ ਉਡੀਕਦੇ ਹੋਣਗੇ, ਕੀ ਹੋ ਗਿਆ ਇਹ। ਚਲੋ ਕੋਈ ਨਹੀਂ, ਇਹੀ ਹੈ ਕਿ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ। ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ, ਦੁੱਖ ਅੱਧੇ ਕਰਨੇ ਆ, ਖੁਸ਼ੀਆਂ ਦੁੱਗਣੀਆਂ ਕਰਨੀਆਂ। ਪੰਜਾਬ ਦੀ ਸੜਕ ਤੇ ਕੋਈ ਆਵੇ, ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ, ਮੇਰੇ ਮੇਰੇ ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ, ਮੇਰੇ ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ। ਕਈ ਵਾਰੀ ਕੀ ਹੁੰਦਾ, ਤੁਸੀਂ ਆਪ ਸਹੀ ਹੁੰਦੇ ਹੋ, ਅਗਲਾ ਗਲਤ ਹੁੰਦਾ ਉਧਰੋਂ, ਉਹਦਾ ਕੀ ਕਰ ਸਕਦੇ ਹੋ ਫਿਰ ਤੁਸੀਂ? ਸੋ ਹਰ ਚੀਜ਼ ਚੈੱਕ ਕਰਾਂਗੇ ਔਰ ਜਿਵੇਂ ਤੁਸੀਂ ਕਹੋਗੇ। ਔਰ ਸਭ ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦਿੰਦਾ ਕਿ ਦੇਖੋ, ਟ੍ਰੈਫਿਕ ਤਾਂ ਏਡੀਜੀਪੀ ਸਾਹਿਬ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ, ਪਰ ਐਸਐਸਐਫ ਦੇ ਵਿੱਚ S S P S S F Punjab, S S P S S F Punjab, ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ, ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ, ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ ਪੰਜਾਬ ਹੋਣਗੇ। ਸੋ ਇੱਕ ਸਪੋਰਟਸਮੈਨ ਹੈ, ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਉਹਨੂੰ ਪਤਾ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ ਯੈਲੋ ਕਾਰਡ ਆ ਜਾਂਦਾ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ ਐਸਐਸਐਫ ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਪੰਜਾਬ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ। ਅਸੀਂ ਇੱਕ ਨੰਬਰ ਸੂਬਾ ਸੀ ਤੇ ਇੱਕ ਨੰਬਰ ਸੂਬਾ ਹੀ ਬਣਾਂਗੇ। ਸਾਨੂੰ ਪੰਜਾਬੀਆਂ ਦੀ ਆਦਤ ਹੈ ਕਿ ਇੱਕ ਨੰਬਰ ਤੋਂ ਥੱਲੇ ਕੋਈ ਨੰਬਰ ਹੋਰ ਪਸੰਦ ਹੀ ਨਹੀਂ। ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ ਹਾਂ। ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਬੋਲਾਂ ਹਿੰਦੀ ਉਰਦੂ ਵੀ ਸਮਝਦਾ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ। ਮਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ ਹਾਂ। ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਸੋ ਪੰਜਾਬ ਵਸਦਾ ਰਵੇ, ਗੁਰੂਆਂ ਦੇ ਨਾਂ ਤੇ ਪੰਜਾਬ ਵਸਦਾ ਹੈ। ਸਾਡਾ ਆਸ਼ੀਰਵਾਦ ਜਿਹੜਾ ਗੁਰੂਆਂ ਦਾ ਉਹ ਸਾਡੇ ਤੇ ਰਵੇ। ਆਖਿਰ ਦੇ ਵਿੱਚ ਮੈਂ ਇਹੀ ਕਹੂੰਗਾ, ਬਹੁਤ ਬਹੁਤ ਵਧਾਈਆਂ। अक्सर लोगों को कहते सुना है, जिंदा रहे तो फिर मिलेंगे। अक्सर लोगों को कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। बहुत बहुत धन्यवाद, बहुत बहुत मेहरबानी। और मीडिया, जो नेशनल मीडिया आया है, उनका भी बहुत बहुत मैं आभारी हूं, आभार व्यक्त करता हूं कि पूरे देश में आपने ये खबर चलानी है। मेरे कुछ मित्र सामने बैठे हैं जो नेशनल मीडिया देखते हैं, और मेरे लिए खुशी की बात यह है कि जब भी वो आते हैं पंजाब में तो कुछ ना कुछ वो, क्योंकि सारे लोग जानते हैं, तो कुछ ना कोई अच्छी फीडबैक दे के जाते हैं, कुछ सुझाव भी दे के जाते हैं कि ऐसा सोच रहे हैं लोग, ये कर दो, वो कर दो। मैं तो ਮੈਂ ਤੁਹਾਨੂੰ ਗੱਲ ਦੱਸੀ ਸੀ कि एक एक जनवरी को नए साल वाले दिन मैं चला गया, अमित, मैं चला गया इधर गुरुद्वारा साहब में, नाभा साहब गुरुद्वारा है जीरकपुर के पास, माथा टेकने के लिए अपनी फैमिली के साथ बैठ गए, माथा टेक के कीर्तन श्रवण कर रहे थे। एक बच्चा आया, छह सात साल का बच्चा होगा, सीधा ही आया मेरी गोद में आके बोला, नमस्कार, सत श्री अकाल सीएम साहब, ठंड बहुत है, छुट्टियां कर दो। ਮੈਂ ਕਿਹਾ ਯਾਰ ਹਾਂ ਠੰਡ ਤਾਂ ਬਹੁਤ ਹੈ, ਤੇ ਕਿੰਨੀਆਂ ਕਰ ਦਈਏ? ਕਹਿੰਦਾ ਕਰ ਦੋ। फिर ਅਸੀਂ मैंने उसके कहने पे कर भी दी, ठंड बहुत थी, लेकिन मैंने कहा बेटा फिर ठंड में छुट्टियां तो कर देंगे, लेकिन उसके बाद फिर डबल पढ़ाई करनी पड़ेगी। कहते ठीक है। सो एक बच्चे का ऐसा कॉन्फिडेंस है कि सीएम के पास आके बोल सकता है जी छुट्टी कर दो। सो ਮੈਂ ਇੱਧਰ ਕੀ ਕੀ ਕਹਿੰਦੇ, ਤੁਸੀਂ ਵੀ ਛੁੱਟੀ ਭਾਲਦੇ ਹੋ?
ਅੱਛਾ, ਆ ਇੱਕ ਕਰੇ ਨਾ। ਚਲੋ, ਤੁਹਾਡੇ ਅਫਸਰ ਸਾਹਿਬਾਨਾਂ ਦੀ ਵੀ ਗੱਲ ਹੋਈ ਹੈ। ਪਹਿਲਾਂ ਇੱਕੋ ਸੁਰ ਚ ਕਹੋ ਕਿ ਛੁੱਟੀ ਚਾਹੀਦੀ ਹੈ। ਚਲੋ, ਚਾਰ ਦਿਨ ਦੀਆਂ ਛੁੱਟੀਆਂ ਦੇ ਦਿੰਨੇ ਤੁਹਾਨੂੰ। ਇੱਕ ਫਰਵਰੀ ਤੋਂ ਤੁਸੀਂ ਜੁਆਇਨ ਕਰ ਲਿਓ, ਸਤਾਈ ਤੋਂ ਇਕੱਤੀ ਤੱਕ ਤੁਸੀਂ ਘਰੇ ਜਾ ਕੇ ਆਪਣੇ ਮਾਪਿਓ ਨਾਲ ਮਿਲ ਕੇ ਆਸ਼ੀਰਵਾਦ ਲੈ ਕੇ ਤੁਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।